ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਜੀਰੇ ਦੇ ਵਿੱਚ, ਜੀਰੇ ਸ਼ਹਿਰ ਦੇ ਵਿੱਚ ਆ ਤੇ ਝਤਰੇ ਰੋਡ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਦੁੱਧ ਦਾ ਕੰਮ ਆ ਬਾਈ ਹੁਣਿਆਂ ਦਾ, ਮੱਝਾਂ ਗਾਵਾਂ ਇਸ ਫਾਰਮ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਰੱਖੀਆਂ ਹੋਇਆ।
ਉਹ ਗੱਡੀ ਕਰਕੇ ਡਰਦੀ ਨਾ ਇਧਰੋਂ।
ਤੇ ਇਸ ਫਾਰਮ ਦੇ ਉੱਤੇ ਮਿੱਤਰੋ ਜਿਹੜੀ ਵਿਜ਼ਿਟ ਆਪਣੀ ਹੁੰਦੀ ਰਹਿੰਦੀ ਆ ਤਕਰੀਬਨ 4-5 ਮਹੀਨਿਆਂ ਬਾਅਦ ਜਾਂ 6 ਮਹੀਨਿਆਂ ਬਾਅਦ, ਕਿਉਂਕਿ ਬਾਈ ਹੁਣੀ ਪਸ਼ੂ ਆ ਜਿਹੜੇ ਉਹ ਚੇਂਜ ਕਰਦੇ ਰਹਿੰਦੇ ਆ, ਦੁੱਧ ਵਾਲੇ ਦੁਧਾਰੂ ਪਸ਼ੂ ਆ ਜਿਹੜੇ। ਹੁਣ ਬਾਈ ਹੁਣਾਂ ਦਾ ਕੰਮ ਕੀ ਹੁੰਦਾ, ਜਿਵੇਂ ਅੱਗੇ ਸਿਆਲ ਆ ਗਿਆ, ਹੁਣ ਇਹਨਾਂ ਨੇ ਗਾਵਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਘਟਾ ਦੇਣੀਆਂ, ਮਹੀਆਂ ਪਾ ਲੈਣਗੇ। ਫਿਰ ਜਦੋਂ ਗਰਮੀ ਆ ਜਾਊਗੀ ਫਿਰ ਇਹ ਬਾਈ ਹੁਣੀ ਆਪਦੇ ਸੈਟਿੰਗ ਦੇ ਹਿਸਾਬ ਨਾਲ ਕੰਮ ਕਰਦੇ ਆ। ਅੱਜ ਫਿਰ ਤੁਹਾਨੂੰ ਆਪਾਂ ਚਾਰ ਜਾਨਵਰ ਦਿਖਾਵਾਂਗੇ, ਚਾਰਾਂ ਜਾਨਵਰਾਂ ਦੀ ਡਿਟੇਲ ਲਾਵਾਂਗੇ, ਕਿਹੜੇ ਜਾਨਵਰ ਦੀ ਕੀ ਡਿਟੇਲ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰੇ, ਠੀਕ ਠਾਕ,
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ?
ਸਭ ਵਧੀਆ ਵੀਰ ਜੀ।
ਇੱਕ ਵਾਰੀ ਆਪਾਂ ਐਡਰੈਸ ਦੇ ਦਈਏ ਵੀਰੇ
ਵੀਰੇ ਝਤਰਾ ਰੋਡ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਜੀ। ਠੀਕ ਆ। ਅੱਛਾ ਉਸਤਾਦ, ਜਿਹੜੀ ਲਾਲ ਵੈੜ ਆ ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂਜੀ ਵੀਰੇ, ਇਹ 2 ਸਾਲ ਦੀ ਆ ਤੇ 4 ਮਹੀਨੇ ਦੀ ਗੱਭਣ ਆ।
ਠੀਕ ਆ, 4 ਮਹੀਨਿਆਂ ਦੀ।
ਹਾਂਜੀ ਬਾਈ ਜੀ, ਆਪਣੀ ਕਰਾਈ ਆ, ਇੱਥੋਂ ਕਰਾ ਕੇ ਦਿਆਂਗੇ
ਚੈੱਕ ਕਰਾਈ ਹੋਈ ਆ ਵੀਰੇ? ਠੀਕ ਆ ਬਾਈ, ਰੇਟ ਕੀ ਰਹੂਗਾ ਵੀਰੇ?
ਵੀਰੇ 20,000 ਰੁਪਈਆ।
ਠੀਕ ਆ ਬਾਈ। ਲੈ ਮਿੱਤਰੋ 20,000 ਦੇ ਵਿੱਚ ਵੱਛੀ ਮਿਲ ਜੂਗੀ, 4 ਮਹੀਨਿਆਂ ਦੀ ਗੱਭਣ ਆ, ਕਰਮਾਂ ਵਾਲੀ। ਥੋੜਾ ਜਿਹਾ ਡਰਦੀ ਆ ਕਿ ਅੱਗੇ ਗੱਡੀ ਖੜੀ ਕਰਕੇ ਓਪਰਾ ਜ਼ਰੂਰ ਇਹ ਕਰਦੀ ਆ। ਵੱਛੀ ਚੰਗੀ ਆ, ਘੋਨੀ ਆ, ਕਰੋਸ ਅੰਗ ਦੇ ਵਿੱਚ ਆ, ਵਧੀਆ ਗਾਂ ਤਿਆਰ ਹੋ ਜੂਗੀ, ਕਿਉਂਕਿ ਬਾਈ 2 ਸਾਲ ਦੀ ਹਜੇ ਨਿਆਣਪੁਣਾ ਹੀ ਆ ਇਹਦਾ ਕਰਮਾਂ ਵਾਲੀ ਦਾ, ਬੱਚਿਆਂ ਦੇ ਵਿੱਚ ਹੀ ਆ। ਇਹ ਪਹਿਲੇ ਨੰਬਰ ਤੇ ਸੀ, ਇਹਨੂੰ ਆਪਾਂ ਤੋਰਦੇ ਨਹੀਂਗੇ ਕਿਉਂਕਿ ਇਹ ਥੋੜਾ ਜਿਹਾ ਇਲਤ ਵੱਧ ਕਰਦੀ ਆ, ਫਿਰ ਕਈ ਵਾਰੀ ਪਸ਼ੂ ਡਰ ਕੇ ਸੱਟ ਪੇਟ ਖਾ ਲੈਂਦਾ। 2 ਨੰਬਰ ਤੇ ਜਿਹੜੀ ਗਾਂ ਆ ਵੱਡੇ ਬਾਈ, ਤਿਲ ਆ ਜਿਹੜੀ ਇਹ?
ਵੀਰੇ ਇਹ ਸ਼ੁਰੂ ਤੋਂ ਤੇਲ ਆ ਵੀ ਜਮਾਂਦਰੂ ਗਿਣ ਲਈਏ, ਕਿਉਂਕਿ ਜਦੋਂ ਆਪਾਂ ਪਹਿਲੇ ਸੂਏ ਲਈ ਸੀ ਉਦੋਂ ਦੀ ਇਹ ਤੇਲ ਹੀ ਆ।
ਠੀਕ ਆ, ਠੀਕ ਆ,
ਤੇ ਇਸ ਸਮੇਂ ਵੀਰੇ ਇਹਦੀ ਨਾ ਆਪਣਾ ਡੇਟ ਲਿਖਣੀ ਭੁੱਲ ਗਏ ਸੀ, ਲਾਏ ਪਈ ਆ ਵੀ 10 ਦਿਨ ਲੈ ਲਏ, 12 ਲੈ ਲਏ, 15 ਦਿਨ ਮੇਰੇ ਹਿਸਾਬ ਨਾਲ ਲੈ ਜੂਗੀ ਹਜੇ।
ਠੀਕ ਆ, ਠੀਕ ਆ।
ਹਾਂਜੀ
ਤੇ ਦੁੱਧ ਕਿੰਨੇ ਕੁ ਦਿੱਤਾ ਵੀਰੇ ਇਹਨੇ?
ਵੀਰੇ, ਇਹਨੇ ਆਪਾਂ ਤਿੰਨਾਂ ਥਾਨਾਂ ਚੋਂ 18 ਲੀਟਰ ਦੁੱਧ ਚੋਇਆ, ਕੋਈ ਕਹਿਣ ਵਾਲੀ ਗੱਲ ਨਹੀਂ, ਕੋਈ ਕੋਲ ਆ ਕੇ ਦੇਖੂਗਾ ਨਸਲ ਬਰੀਡ ਦੇਖੀ ਜਾਣੀ ਆ।
ਹਾਂ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਆਪਣੀ ਸੇਵਾ ਤੇ ਇੰਨਾ ਕੁ ਦੁੱਧ ਸੀਗਾ ਵੀਰੇ ਇਹਦਾ 30,000 ਰੁਪਈਆ ਮੰਗਦੇ ਆ, ਬਾਕੀ ਮੌਕੇ ਤੇ ਮਾਨਤਾਨ ਖੁੱਲਾ ਹੋ ਜੂ।
ਰੇਟ ਕੀ ਰਹੂਗਾ ਇਹਦਾ ਬਾਈ? ਠੀਕ ਹੈ, ਤੋਰੀ ਵੀਰੇ ਮਾੜਾ ਇਹਨੂੰ ਕੱਢੀ ਬਾਹਰ। ਲੈ ਮਿੱਤਰੋ ਤਿਲ ਆ ਇਹ ਸ਼ੁਰੂ ਤੋਂ ਹੀ, ਰੇਟ ਇਹਦਾ 30,000 ਰੁਪਈਆ ਵਾ। 18 ਕਿਲੋ ਦੁੱਧ ਬਾਈ ਹੁਣੀਆਂ ਦੇ ਵੀ ਅਸੀਂ ਚੋਇਆ ਹੋਇਆ, ਲਾਏ ਪਈ ਹੋਈ ਆ। ਗਿਣਤੀ ਮੁਤਾਬਕ ਜਿਹੜੇ ਦਿਨ ਲਿਖੇ ਹੁੰਦੇ ਉਹ ਬਾਈ ਹੁਣੀ ਲਿਖਣਾ ਇਹਦਾ ਦਿਨ ਭੁੱਲ ਗਏ, ਉਹ ਹੁਣ ਇਹ ਨੋਟ ਕਰ ਲਿਓ ਵੀ 10 ਦਿਨ ਵੀ ਲੈ ਸਕਦੀ ਆ ਤੇ ਇਹ 15 ਵੀ ਲੈ ਸਕਦੀ ਆ, ਕਿਉਂਕਿ ਲਾਏ ਪਈ ਹੋਈ ਆ, ਗਾਂ ਦੱਸਦੀ ਆ, ਪਰ ਇਹਦਾ ਕਨਫਰਮ ਨਹੀਂ ਪਤਾ। ਬਾਈ ਹੁਣੀਆਂ ਨੇ ਆਪਾਂ ਨੂੰ ਪਹਿਲਾਂ ਦੱਸਿਆ, ਕਿਉਂਕਿ ਬਾਈ ਕਿਉਂ ਬਾਈਆਂ ਦਾ ਵੀ ਕੋਈ 2-4 ਦਿਨ ਵੱਧ ਵੀ ਲੈ ਜੇ ਅਗਲੇ ਕੋਲ ਜਾ ਕੇ, ਤੇ ਫਿਰ ਅਗਲਾ ਕਵੇ ਬਾਈ ਇੰਨੇ ਦਿਨਾਂ ਦਾ ਦੱਸਿਆ ਸੀ। ਇਹਦੇ ਬਾਰੇ ਜਿਹੜੀ ਕਾਗਜ਼ੀ ਕਾਰਵਾਈ ਆ ਉਹ ਨਹੀਂ ਹੈਗੀ, ਇਹ ਤੁਹਾਨੂੰ ਪਹਿਲਾਂ ਦੱਸ ਦਿੱਤਾ। ਦੁੱਧ ਚੰਗਾ ਦਿੱਤਾ ਹੋਇਆ, ਤਿਲ ਆ, ਰੇਟ 30,000 ਆ, ਮਾਨਤਾਨ ਬਾਈ ਹੁਣੀਆਂ ਦਾ ਵੀ ਕਰ ਦਿਆਂਗੇ। ਤੇ ਇਹ 2 ਨੰਬਰ ਤੇ ਸੀ, ਜਿਹੜੀ 3 ਨੰਬਰ ਤੇ ਗਾਂ ਆਪਾਂ ਉਹਦੇ ਬਾਰੇ ਵੀ ਜਾਣਨਾ ਵਾ ਬਾਈ ਤੋਂ। ਮਾੜਾ ਜਿਹਾ ਇਹਨੂੰ ਹੋ ਜਾਂਦੀ ਆਵਾਜ਼ ਨਾ ਪਾਟੇ। ਤੇ ਵੀਰੇ 3 ਨੰਬਰ ਤੇ ਜਿਹੜੀ ਗਾਂ ਆ ਬਾਈ?
ਵੀਰੇ ਇਹਦੇ 12 ਦਿਨ ਰਹਿੰਦੇ ਆ ਸੂਣ ਚ, ਤੇ ਇੱਕ ਥਾਂ 'ਚ ਪਿਛਲੇ ਸੂਏ ਧਾਰਾਂ ਘੱਟ ਸੀ।
ਓਕੇ, ਠੀਕ ਆ,
ਵੀਰੇ ਇਹਨੂੰ ਤਿਲ ਮੰਨ ਲਏ, ਚਾਹੇ ਅਗਲੇ ਦੀ ਕਿਸਮਤ ਨੂੰ ਚੱਲ ਪਏ ਹਨਾ, ਆਪਾਂ ਦੱਸ ਕੇ ਦੇਣੀ ਆ।
ਠੀਕ ਆ, ਠੀਕ ਆ। ਇਹਦਾ ਰੇਟ ਬਾਈ?
ਇਹਦਾ ਰੇਟ ਵੀ 30,000 ਆ ਜੀ।
ਠੀਕ ਆ ਵੀਰੇ। ਹੁਣ ਦਿਨ ਕਿੰਨੇ ਲੈ ਜੂਗੇ ਇਹ?
ਬਾਈ 12 ਦਿਨ ਇਹਦੇ ਪਏ ਆ ਲਿਖੇ ਮੁਤਾਬਕ।
ਦੁੱਧ ਕਿੰਨਾ ਦੇਗੀ ਸੀ ਬਾਈ ਇਹ?
ਬਾਈ ਜੀ ਇਹ ਆਪਣੇ ਕੋਲ ਨਾ ਤੋਕੜ ਗੱਭਣ ਆਈ ਸੀ, ਉਹਦੇ ਥੱਲੇ 12 ਲੀਟਰ ਦੁੱਧ ਸੀਗੀ ਤੇ 4 ਮਹੀਨਿਆਂ ਦੀ ਗੱਭਣ ਸੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ।
ਤੁਹਾਡੇ ਚੈਨਲ ਤੋਂ ਹੀ ਆਪਾਂ ਲਈ ਸੀਗੀ, ਜੇ ਕੋਈ ਵੀਰ ਤਸੱਲੀ ਵੀ ਕਰਨਾ ਚਾਹੁੰਦਾ ਹੋਵੇ।
ਕੱਢੀ ਬਾਹਰ ਨੂੰ ਇਹਨੂੰ ਵੀਰੇ। ਲੈ ਵੀ ਮਿੱਤਰੋ, ਤੇ ਤੁਸੀਂ ਇਹਨੂੰ ਤਿਲ ਮੰਨ ਲਿਆ ਜੇ ਜਾਂ ਕਿਵੇਂ ਮਰਜ਼ੀ। ਮੈਂ ਦੁੱਧ ਇਹਨੇ ਪਹਿਲਾਂ ਜਿਹੜਾ ਚੰਗਾ ਦਿੱਤਾ ਹੋਇਆ, ਹੁਣ ਇਹ ਦਿਨ ਲੈਂਦੀ ਆ ਕੁਝ ਵੀ, ਮੰਨ ਲਓ 10 ਵੀ ਲੈ ਸਕਦੀ ਆ, 8-10 ਦਿਨ ਪਏ ਜਾਂਦੇ, 12 ਵਾਂਗੂ ਪਾਈ ਜਾਂਦਾ। ਥੱਲੋਂ ਚੰਗੀ ਤਿਆਰ ਹੋ ਜੂਗੀ। ਥਣ ਦਾ ਹਜੇ ਵੀ ਇਹ ਤਿਲ ਵੀ ਹੋ ਸਕਦੀ ਆ। ਵੈਸੇ ਧਾਰਾਂ ਜਿਹੜੀਆਂ ਆਉਂਦੀਆਂ ਸੀ ਜਦੋਂ ਭਾਈ ਹੁਣੀਆਂ ਦੇ ਪਹਿਲਾਂ ਲਈ ਸੀ, ਜਦੋਂ ਇਹ ਤੋਕੜ ਸੀਗੀ, ਪਰ ਹੁਣ ਤੁਸੀਂ ਇਹਨੂੰ ਭਰਾਵੋ ਤਿਲ ਮੰਨ ਕੇ ਖਰੀਦ ਲਿਓ ਜਾਂ ਜਿਵੇਂ ਮਰਜ਼ੀ ਮੰਨ ਲਿਓ। ਹੁਣ ਜਿਹੜਾ ਇਹ ਸੂਣ ਦੇ ਵਿੱਚ 5-7 ਦਿਨ, 10 ਸੌਰੀ 10 ਦਿਨ ਤੋਂ ਬਾਹਰ ਬਾਹਰ ਪਏ ਆ। ਇਹਦਾ ਰੇਟ 30,000 ਰੁਪਏ, ਇਹਦਾ ਵੀ ਵਿੱਚੋਂ ਮਾਣ ਤਾਣ ਹੋ ਜਾਊਗਾ। ਹੁਣ ਇੱਕ ਦੁੱਧੋਂ ਡਰਾਈ ਗਾਂ ਵਿਖਾਉਣੀ ਆ ਤੁਹਾਨੂੰ ਐਂਡ ਤੇ। ਵੀਰੇ ਉਹ ਕਿੰਨੇ ਚਿਰ ਦੀ ਗੱਭਣ ਆ ਕਾਲੀ ਗਾਂ?
ਇਹ ਵੀਰੇ 6.5 ਮਹੀਨਿਆਂ ਦੀ ਗੱਭਣ ਆ, ਦੁੱਧੋਂ ਡਰਾਈ ਕਰਤੀ ਆ, ਚੈੱਕ ਪਾਸ ਆ।
ਠੀਕ ਆ, ਠੀਕ ਆ, ਤੇ ਠੀਕ ਆ। ਤੇ ਥਣ ਥੁਣ ਕਿਵੇਂ ਆ ਵੀਰੇ ਇਹਦੇ?
ਵੀਰੇ ਥਣ ਥੁਣ ਬਿਲਕੁਲ ਓਕੇ ਆ, ਇੱਕ ਥਣ 'ਚ ਸਰੂ ਆ ਥੋੜਾ ਜਿਹਾ, ਜਿਹੜਾ ਸ਼ੇਕ ਆ ਉਹ ਸਾਈਡ ਤੇ ਆ, ਦੁੱਧ ਇੱਕੋ ਜਿਹਾ ਹੋਊਗਾ, ਆਪਾਂ ਗਰੰਟੀ ਵੀ ਦੇ ਦਿਆਂਗੇ।
ਠੀਕ ਆ, ਠੀਕ ਆ, ਠੀਕ ਆ ਵੀਰੇ। ਲੈ ਵੀ ਮਿੱਤਰੋ, ਦੁੱਧ ਥਣਾਂ ਦੇ ਵਿੱਚ ਇੱਕੋ ਜਿਹਾ, ਪਰ ਇੱਕ ਥਣ ਦੇ ਵਿੱਚ ਮੇਰੂ ਜਿਹਨੂੰ ਕਹਿ ਦਿੰਦੇ ਹੁੰਦੇ ਆਪਾਂ ਵੀ, ਮੰਨ ਲਓ ਧਾਰ ਜਿਹੜੀ ਥੋੜੀ ਜਿਹੀ ਚੋਣੇ ਆ ਜਦੋਂ ਸਾਈਡ ਨੂੰ ਜਾਂਦੀ ਆ, ਉਹ ਚੀਜ਼ਾਂ ਇਹਦੇ ਵਿੱਚ ਕਰਮ ਵਾਲੇ ਦਾ।
ਹਾਂ
ਤੇ 7 ਮਹੀਨਿਆਂ ਦੀ ਗੱਭਣ ਆ ਬਾਈ?
6.5 ਦੀ ਵੀਰੇ, 6.5 ਤੋਂ ਉੱਤੇ ਹੀ ਹੋਊਗੀ 1-2 ਦਿਨ।
6.5 ਦੀ। ਠੀਕ ਆ, 6.5 ਮਹੀਨਿਆਂ ਦੀ ਗੱਭਣ ਆ ਵੀ ਮੰਨ ਲਓ 2.5 ਮਹੀਨੇ ਦੇ ਤੁਸੀਂ ਲਾ ਲਓ ਹਜੇ ਵੀ, ਜੇ 9ਵਾਂ ਮਹੀਨੇ 9 ਦਿਨ, 2.5-3 ਮਹੀਨੇ ਨੇ ਲੈ ਜਾਣੇ ਆ ਤਿਆਰ ਹੋਣ ਦੀਆਂ ਕਰਮ ਵਾਲੀ। ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ 20,000 ਰੁਪਈਆ।
20,000 ਰੁਪਈਆ ਵੀਰੇ।
ਹਾਂਜੀ
ਠੀਕ ਆ ਬਾਈ। ਲੈ ਮਿੱਤਰੋ, 20,000 ਰੁਪਈਆ ਸਾਰੀ ਡਿਮਾਂਡ ਆ, ਭਾ ਲੋਟ ਆ ਬਿਲਕੁਲ। ਸ਼ਹਿਰ ਜੀਰਾ ਵਾ, ਚਤਰਾ ਰੋਡ ਆ। ਵੀਰੇ ਆਪਣਾ ਨੰਬਰ ਦਈਏ ਬਾਈ?
ਵੀਰੇ ਨੰਬਰ ਹੈਗਾ 9988226095, 99882 26095,
ਇੱਕ ਵਾਰੀ ਹੋਰ ਬੋਲ ਦਿਓ, ਇੱਕ ਵਾਰੀ ਹੋਰ ਬੋਲ ਦੇ ਵੀਰੇ
99882 26095।
ਜੀ। ਠੀਕ ਹੈ ਜੀ। ਹਾਂ, ਕਿਵੇਂ ਵੀਰੇ?
ਇਹਦਾ ਕਰਦੇ ਆ ਦੁਬਾਰਾ ਐਡ।
ਲੋ ਮਿੱਤਰੋ, ਜਿਹੜੀ ਡਿਟੇਲ ਸੀਗੀ ਉਹ ਫੁੱਲ ਬਾਈ ਹੁਣਾਂ ਨੇ ਦੇਤੀ। ਇੱਕ ਵਾਰੀ ਫਿਰ ਤੋਂ ਮੈਂ ਤੁਹਾਨੂੰ ਦੱਸ ਵੀ ਦਿੰਦਾ, ਇਹ ਪਹਿਲਣ ਵੱਛੀ ਆ ਜਿਹੜੀ ਮਿੱਤਰੋ, 2 ਸਾਲ ਦੀ ਉਮਰ ਆ, 4 ਮਹੀਨਿਆਂ ਦੀ ਗੱਭਣ ਆ, ਰੇਟ 20,000 ਰੁਪਈਆ ਵਾ। ਜਿਹੜੀ ਦੂਜੀ ਗਾਂ ਵਾ ਤਿਲ, ਉਹਦਾ ਰੇਟ ਜਿਹੜਾ ਹੈਗਾ ਮਿੱਤਰੋ ਉਹ ਸੂਣ ਵਾਲੀ ਆ, 30,000 ਰੁਪਈਆ ਵਾ। ਪਰਲੀ ਗਾਂ ਦਾ ਵੀ 30,000 ਰੁਪਈਆ ਡਿਮਾਂਡ ਆ। ਜਿਹੜੀ ਐਂਡ ਤੇ ਗਾਂ ਦੀ 20,000 ਰੁਪਈਆ ਕੀਮਤ ਆ ਤੇ 6.5 ਮਹੀਨਿਆਂ ਦੀ ਗੱਭਣ ਆ। ਜਾਣਕਾਰੀ ਆ ਜਿਹੜੀ ਸਾਰੀ ਦੇਤੀ ਆ, ਕਿਉਂਕਿ ਵੀਰ ਜਿਹੜਾ ਪਸ਼ੂ ਚੇਂਜ ਕਰਦਾ ਰਹਿੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ। ਉਵੇਂ ਵਪਾਰ ਦਾ ਕੰਮ ਨਹੀਂ ਵੀ ਬਾਈ ਹੁਣੀ ਪਸ਼ੂ ਆ ਜਿਹੜੇ ਜਦੋਂ ਇਹਨਾਂ ਨੇ ਚੋ ਲੈਂਦੇ ਆ, ਇਹਨਾਂ ਦੇ ਜਿਹੜਾ ਦੁੱਧ ਦੀ ਕਪੈਸਿਟੀ ਡਾਊਨ ਪੈਂਦੀ ਹੈ, ਫਿਰ ਦੁੱਧ ਨੂੰ ਪੂਰਾ ਕਰਨ ਦੇ ਲਈ ਇਹ ਜਿਹੜਾ ਮਾਲ ਨੂੰ ਰਿਕਵਰ ਉਸ ਹਿਸਾਬ ਤੇ ਕਰ ਲੈਂਦੇ ਹੁੰਦੇ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਜਿਹੜਾ ਜਾਨਵਰ ਪਸੰਦ ਆ ਤੁਸੀਂ ਰਾਬਤਾ ਕਾਇਮ ਬਾਈ ਨਾਲ ਕਰ ਲਿਓ। ਧੰਨਵਾਦ, ਸ਼ੁਕਰੀਆ। ਚਾਹੁੰਦੇ।